ਤੇ ਇੱਥੇ ਨਿਗਾਹ
ਗਾਲ ਨਾ ਕੱਢੀ ਬਸ ਕੋਈ ਵੀ, ਠੀਕ ਹੈ? ਆਪਾਂ ਬਲੌਗ ਪਾਵਾਂਗੇ। ਹਾਂ, ਲਓ ਵੀ ਆਪਾਂ ਆ ਗਏ ਡਵਾਸਨ। ਪਹਿਲਾਂ ਵਾਲੇ 'ਚ ਤੂੰ ਵਿਚਾਲੇ ਗਾਲ ਕੱਢਤੀ, ਮੇਰਾ ਸਕੀਮ ਫੇਲ ਹੋ ਗਈ ਫਿਰ। ਤੇ
ਉਹ ਵੱਧ ਚੱਲ ਇਹਨੇ ਬਲੌਗ ਤੇ ਗਾਲ ਤੇ ਵੱਧ ਚੱਲ।
ਹੈਂ ਗਾਲਾਂ ਆਪਣੇ ਰਿਸ਼ਤੇਦਾਰ ਉਹ ਬਠਿੰਡੇ ਵਾਲੇ ਦੇ ਸਾਰੇ ਮੇਰੇ ਪ੍ਰਾਹੁਣੇ ਕੇ ਜਾਂ ਹੋਰ ਸਾਰੀਆਂ ਫੈਮਲੀਆਂ ਆੜਾ, ਫਿਰ ਮੁੜ ਕੇ ਖੰਡ ਵਾਲੀ ਮਿਲਦੀ ਆ, ਉਹਨਾਂ ਦਾ ਸਤਿਕਾਰ ਆਪਣੇ ਉਹ।
ਪੰਜਾਬੀ ਕਿੰਨੀ ਸਾਰੀ।
ਉਹਨਾਂ ਨੇ ਬੈਂਕ ਏਦਾਂ ਬਣਾ ਲਿਆ ਬੰਦਾ ਵਿਚਾਰੇ ਨਾ ਪਤਾ ਲੱਗਣਾ ਤਾਂ ਆ ਜਾਣਾ।
ਤੇ
ਹਾਂ,
ਸਾਰੇ ਹੈਗੀ ਆ ਫੂਡ ਕਾਰਨਰ।
ਆ ਆ ਦਿਖਾ।
ਨਾ ਨਾ, ਇਹ ਨਹੀਂ ਦਿਖਾ ਸਕਦੇ ਆਪਾਂ।
ਉਹਨਾਂ ਨੇ ਤਾਂ ਵੀਹ ਦੇਣੇ ਤੈਨੂੰ।
ਨਹੀਂ ਨਹੀਂ, ਗਲਤ ਚੀਜ਼ਾਂ ਇਹ। ਆ ਲਿਖਿਆ ਹੈਗਾ, ਇਹਨੂੰ ਕੀ ਕਹਿੰਦੇ ਆ? ਫੂਡ ਕਾਰਨਰ ਹੈ।
ਇਹ ਆ
ਜੇ ਤੁਹਾਨੂੰ ਭੁੱਖ ਲੱਗੇ ਤਾਂ ਤੁਸੀਂ ਇੱਥੇ ਵੀ ਆ ਸਕਦੇ ਹੋ। ਜੁਐਲਰੀ ਆ ਕਿਹੜਾ
ਸਿੱਧਾ ਦਾ ਡਾਇਮੰਡ।
ਆਹ ਚੱਕ ਸਕਦੇ ਆਪਾਂ ਉਹਦੇ ਨਾਲ,
ਹੈ?
ਹਾਂ, ਤੇਰੇ ਐਨਜੀ ਨਾਲ ਦੋ ਤਿੰਨ ਡਾਲਰ ਦਾ ਸਾਰੀ ਨਹੀਂ।
ਉਹ ਕ੍ਰੇਨ ਦੀ ਨਾਲ ਚੱਕ ਸਕਦੇ
ਕਿਵੇਂ ਲੱਗੀ?
ਚੱਲ ਆ ਜਾ, ਸਿੱਧੇ ਚੱਲਦੇ ਆ ਉੱਧਰ, ਦੇਖੀਏ ਪਹਿਲਾਂ। ਨਾਲੇ ਨਾਈਕੀ ਆ ਗਿਆ, ਨਾਲ ਉੱਧਰ ਚੱਲਦੇ ਆ। ਇੱਥੇ ਸਾਲਾ ਹੈ ਵੱਡਾ ਭੈਣ।
ਲੈ ਵੀ ਲੱਖਿਆ, ਬਸ ਆ ਮੂਰੇ ਫਿਊਚਰ ਚ ਆ ਆ ਤੇਰੇ ਕੰਮ ਆਇਆ ਕਰਨਗੇ ਇਹਨਾਂ ਦੇ, ਇਹਦੇ ਆਇਆ ਕਰਨਗੇ ਨਾ।
ਹਾਂ, ਪੰਜ
ਤੇ ਆ ਲੱਖੇ ਦੁਕਾਨ ਨੋਟ ਕਰ ਲੈ ਮੂਰੇ ਜਵਾਕ ਚੱਲਣ ਵਾਸਤੇ।
ਹੈ ਉਹ ਪੰਜ ਕਿਲੇ ਸਾਰੇ ਚੱਲਦੇ ਆ ਇੱਥੇ। ਇੱਕ ਬ੍ਰਾਂਡ ਦਾ ਨਾਈਕੀ ਤੋਂ ਲੈ ਕੇ ਮੈਂ
ਸਾਰੇ ਜਿਹੜੇ ਆਪਣੇ ਸਾਰੇ ਕੱਪ ਕੇ ਚੱਲਦੇ, ਉਹ ਸਾਰੇ ਇੱਥੇ ਰੀਜਨਲ ਨੇ। ਸਰਦਾਰ ਫਿਰਦੇ ਨੇ ਉਧਰ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਵੇਲੇ ਹੁਣ ਕਾ ਵਾਲਾ ਨੇ
ਹੈਂ, ਉਹੀ ਆ ਨਾ, ਜੇ ਪੁਰਾਣੇ ਜਿਹੇ ਨਾ ਜਿਹੜੇ ਯਾਰ ਇਹ ਪਤਾ ਨਹੀਂ ਵੀ ਹਾਂ ਮੰਨਣ ਕਿ ਨਾ ਮੰਨਣ, ਚੱਲ ਆਪਣਾ ਹੱਕ ਬਣਦਾ।
ਉਹ ਹਵਾ ਲੱਗ।
ਉਹ ਕਲੀਅਰੈਂਸ ਤੇ ਦੇਖਿਆ ਜੀ, ਕਰੋ ਕੋਈ ਚੱਜ ਦਾ ਹੋਵੇ।
ਸੱਤਰ ਪਰਸੈਂਟ ਆ, ਪਰ ਮੈਂ ਨਾ
ਜਿੱਥੇ ਸੱਤਰ ਪਰਸੈਂਟ ਕਲੀਅਰੈਂਸ ਮਤਲਬ ਸੱਤਰ ਪਰਸੈਂਟ ਆਫ ਆ। ਦੇਖ ਲੈਂਦੇ, ਆ ਜਾਓ ਆ ਜਾਓ। ਇਹਦੇ ਪੱਚੀ ਪਰਸੈਂਟ ਆ, ਪੈਂਟਾਂ ਦੀ ਆ ਇਹ। ਓਏ ਸੱਤਰ ਵਾਲਾ ਕਿਹੜਾ ਹੈ?
ਨਾਈਕੀ ਤੇ ਚੱਲਦੇ, ਤੈਨੂੰ ਉੱਥੇ ਦਿਖਾਉਂਦੇ ਆ। ਚੱਲ
ਸਟਾਪ ਕਰ ਲਈਏ, ਚੀਜ਼ ਦਾ ਰੇਟ ਦੇਖ ਲਿਆ ਕਰ, ਯਾਰ ਕੋਈ ਚੀਜ਼ ਲੈਣੀ ਪੈਂਦੀ ਆ। ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਚੱਲ ਬਾਬਾ, ਨਾਈਕੀ ਤੇ ਚੱਲੀਏ, ਨਾਈਕੀ ਤੇ ਚੱਲੀਏ।
ਹੈਂ, ਓਕੇ। ਆ ਗਿਆ ਐਲਡੋ,
ਇਹ ਐਲਡੋ ਆ, ਆ ਨਾਈਕੀ,
ਆ ਗਿਆ। ਆ ਕਿਹੜੇ ਬਈ ਐਲੀਮੈਂਟਸ?
ਆ ਨਾਈਕੀ ਆ ਜਾ। ਫਿਰ ਪੂਮਾ ਦੇ ਵੀ ਚੱਲਾਂਗੇ, ਪਿਊਮਾ ਤੇ ਚੱਲਾਂਗੇ।
ਜਿਹਦੇ ਤੁਸੀਂ ਮਹਾਰਾਜ ਹੁਕਮ ਕਰੋ ਉਹਦੇ ਚੱਲਾਂਗੇ।
ਆਹ ਰੂਟਸ ਨੇ, ਰੂਟਸ ਮਤਲਬ ਜੜਾਂ ਜਿਹੜੀਆਂ ਵੱਢੀ ਜਾਂਦੇ ਨੇ ਕਈ, ਮੇਰੀਆਂ ਵੀ ਵੱਢੀ ਜਾਂਦੇ ਆ ਤੇ
ਲੈ ਵੀਰ ਮੇਰਾ, ਜੋ ਮਰਜ਼ੀ ਲੈ ਲੈ ਹੁਣ ਕਰ ਲਾ, ਹੁਣ ਮਰਜ਼ੀ ਜੋ ਮਰਜ਼ੀ ਕਰਨਾ।
ਕਈ ਸਾਥ ਵੀ ਦਿੰਦੇ ਆ। ਹੈਂ? ਹਾਂ, ਇਹ ਕਿਹੜੇ ਦਾ ਬਾਈ?
ਇਹ ਨਾਈਕੀ ਆ।
ਇਹ ਇਹ ਤਾਂ ਲੈਤਾ ਹੀ ਨਹੀਂ ਜਾਣਾ, ਇਹ ਨਹੀਂ ਲੈਤਾ ਜਾਣਾ ਲੱਖੇ।
ਅੱਛਾ, ਲਿੱਤੇ ਜਾਣੇ ਆ ਸਸਤੇ।
ਨਹੀਂ, ਇੱਥੇ ਤਾਂ ਫੁੱਟਬਾਲਾ ਪੈਂਦਾ।
ਠੀਕ ਹੈ ਯਾਰ, ਇੰਨਾ ਵੀ ਪੈਂਦਾ
ਦੇਖ ਲਈ ਤੂੰ, ਇੱਕ ਨਹੀਂ ਚੀਜ਼ ਲੈਂਦੇ ਆਪਾਂ ਇੱਥੋਂ।
ਯਾਰ, ਦੇਖਣ ਦਾ ਕੋਈ ਮੁੱਲ ਆ ਦੱਸ।
ਜਿਵੇਂ ਤੁਹਾਨੂੰ ਚੰਗਾ ਲੱਗੇ।
ਚੱਲ ਤੂੰ ਉਹਦਾ ਬੂਟ ਦੇਖ ਲਈ ਤੇ ਕੋਈ ਡਾਲਰ ਤੇ ਲੱਗੇ ਹੋਏ ਤਾਂ। ਉਹ ਜਿਹੜੇ ਸਾਹਮਣੇ ਖੁੱਲੇ ਹੋਏ ਬਾਰੇ ਸਕੀਮ ਵਾਲੇ, ਆਪਾਂ ਪਹਿਲਾਂ ਉੱਥੇ ਜਾਂਦੇ ਹਾਂ।
ਹਾਂ, ਉਹ ਆਪਾਂ ਉੱਥੇ ਜਾਣਾ।
ਹਾਂ, ਆਪਾਂ ਦੂਜੇ ਮਹਿੰਗੇ
ਰਾਤ ਨੂੰ ਤੁਹਾਨੂੰ ਕਹਿ ਨਹੀਂ ਸੀ ਵੀ ਜਿੱਥੇ ਆਫਰ ਲੱਗਿਆ ਹੁੰਦਾ ਬੰਦਾ ਉੱਥੇ ਹੀ ਜਾਂਦਾ।
ਹਾਂ ਆ ਤੇ ਕੀ ਵਾਲੀ ਸੌ ਦਿਹਾੜੀ ਪੈਂਦੀ ਭੈਣ ਚੋ।
ਹੈਂ? ਸੌ ਡੇਢ ਸੌ ਡਾਲਰ ਦਿਹਾੜੀ ਆ ਬੰਦੇ ਦੀ ਇੱਥੇ ਯਾਰ।
ਆ ਸੱਤ ਸੌ ਦੇ ਹਿਸਾਬ ਨਾਲ ਆ ਸਸਤੇ ਚਾਲੀ ਪੰਜਾਹ ਆਇਆ।
ਚਾਲੀ ਪੰਜਾਹ ਸਸਤਾ।
ਹਾਂ,
ਸਾਈਜ਼ ਦੇ ਹਿਸਾਬ ਨਾਲ ਦੇਖ ਲੈਣੇ ਆ, ਖੁੱਲੇ ਹੁੰਦੇ ਆ, ਵਧੀਆ ਵਧੀਆ ਲੱਗਦੇ ਆ ਦੇ। ਮੰਨਦਾ
ਜੇ ਆਹ ਬਾਬਾ ਬੂਟ ਜੇ ਜਗਦੀਪ ਰੰਧਾਵੇ ਦੇ ਨੇੜੇ ਹੁੰਦੇ ਕਿਤੇ, ਉਹਨੇ ਬਲੌਗ ਪਾ ਪਾ ਮੱਤ ਮਾਰ ਦੇਣੀ ਸੀ ਇਹਨਾਂ ਦੀ, ਹਨਾ?
ਆਹ ਬੂਟ ਦਾ ਕਿੰਨਾ ਖਰਾ ਵਾ।
ਹੂੰ
ਅੱਜ ਕੱਲ੍ਹ ਤਾਂ ਧਨੌਲੇ ਵਾਲਾ ਵੀ ਪਾਉਣ ਲੱਗ ਗਿਆ ਮੈਨੂੰ ਲੱਗਦਾ।
ਮੰਨ ਲਓ ਆ ਪੈ ਪਾਇਆ ਵੀ ਛੇ ਸੱਤ ਇਹ ਘੱਟੋ ਘੱਟ ਇੰਡੀਆ ਦੇ ਵਿੱਚ ਤਿੰਨ ਚਾਰ ਹਜ਼ਾਰ ਦੇ ਮਾਲ ਇੱਥੇ ਕਿੰਨੇ ਦਾ ਪੈਣਾ?
ਧਨੌਲੇ ਵਾਲਾ ਕਿ ਕਿੱਥੋਂ ਵਾਲਾ, ਉਹ ਵੀ ਪਾਉਣ ਲੱਗ ਗਿਆ ਬਲੌਗ।
ਵੀਹ ਪਰਸੈਂਟ ਪੱਲਾ ਲਾਲ ਆ ਜਿਹੜਾ ਉਹ ਆ।
ਇਹ ਅਸਲੀ ਆ,
ਇੱਕ ਸੌ ਉਣੰਜਾ ਤੋਂ ਕੱਟ ਕੇ ਤਾਂ ਲਿਆਂਦਾ ਉਹਨਾਂ ਨੇ ਵੀ ਭਾਈ ਇੰਨਾ
ਹਾਂ ਹਾਂ,
ਆਹ ਅਸਲੀ ਆ।
ਇੰਨਾ ਪਰਸੈਂਟ ਆਫ ਆ ਤੀਹ।
ਇਹ ਦੋ ਸੌ ਪਚਾਨਵੇਂ ਆ।
ਉਹ ਯਾਰ ਉਹਦੇ 'ਚ ਕੋਈ ਰੀਜਨ ਹੋਊਗਾ। ਇੱਕ ਸੌ ਉਨੱਤੀ ਆ, ਵੱਡਾ ਕਰਕੇ ਕਿਹੜਾ ਰੇਟ ਲਾਇਆ ਐਂ ਦੇਖ ਬਸ।
ਇੱਕ ਸੌ ਉਨੱਤੀ ਆ, ਇੱਕ ਸੌ ਇੱਕ ਸੌ ਉਨੱਤੀ ਬਸ।
ਤੀਹ ਦਾ ਤੇਰਾਂ ਛੇ ਅਠੱਤਰ ਸੌ ਦਾ, ਅਠੱਤਰ ਸੌ ਦਾ।
ਤੂੰ ਤਾਂ ਨੂੰ ਨਾ ਵੱਧ। ਕਿੰਨੇ ਦੇ ਬਣ ਗਏ? ਹਾਂ, ਜਦੋਂ ਇੰਡੀਆ ਤੋਂ ਕਹਿੰਦਾ ਅਗਲਾ ਵੀ ਲਿਆਓ ਤਾਂ ਉਦੋਂ ਉੱਥੇ ਅਗਲਾ ਕਹਿੰਦਾ ਯਾਰ ਮਹਿੰਗੇ ਆ। ਹੁਣ ਪਤਾ ਲੱਗਦਾ।
ਇਹ ਇੱਦਾਂ ਹਿਸਾਬ ਆ। ਜਾ ਕੇ ਵੀ ਦੇਖ ਲਓ, ਆਹ ਸਾਲ ਨਿਗਾਹ ਮਾਰੀ ਜਾਣੀ ਆ ਵਾਧੂ ਆ।
ਆਹ ਦੇ ਅੱਸੀ ਅੱਸੀ ਵਾਲੇ ਆ ਗਏ ਓਏ।
ਦੇਖ ਲੈ ਜਾ ਕੇ ਦੇਖ ਲੈ,
ਆ ਵੀ ਮਰਜ਼ੀ ਨਾਲ ਜਿਹੜੇ ਮਰਜ਼ੀ ਆ ਦੇਖ, ਆ ਸੌ ਦੇ ਆ, ਲੇਕਿਨ ਦੇਖ ਬੂਟ ਦੇ ਸੌ ਤੇਰਾ ਨੰਬਰ, ਤੂੰ ਬੂਟ ਦੇਖ ਸੌ ਦੇ ਪਰ ਪੈ ਤੂੰ ਬੂਟ ਦੀ ਸ਼ਾਈਨਿੰਗ ਦੇਖ
ਉਹ ਵੱਡੇ ਪੈਰਾਂ ਵਾਲੇ ਆ ਵਾ, ਹਨਾ? ਖਲੀ ਵਾਲੇ ਆ ਓਏ ਇਹਨਾਂ ਤਾਂ।
ਝੋਟਾ ਸਾਈਜ਼ ਆ।
ਭੈਣ।
ਹੂੰ ਆਪਣੇ ਤਾਂ ਨਹੀਂ ਮਿਲਦੇ
ਜੇ ਨਹੀਂ ਬੂਟ ਮਿਲਦਾ ਐਡਾ ਹੈ ਇੱਥੋਂ ਮਿਲ ਜਾਂਦਾ। ਉਹ ਇਹ 'ਚ ਵਿਕੀ ਜਾਂਦੇ ਆ।
ਬਾਬਾ, ਆਪਣੇ ਤਾਂ ਨਹੀਂ ਇੰਨੀ ਕੁਆਲਿਟੀ ਮਿਲਦੀ ਆਪਣੀ, ਹਨਾ?
ਪਰ ਪਾਇਆ ਹੋਇਆ ਵੀ ਦੱਸੂਗਾ ਨਾ।
ਹਨਾ ਕਿਹੜਾ ਆਪਣੇ ਤਾਂ ਇੱਕ ਦੋ ਰੰਗ 'ਚ ਹੀ ਪਏ ਨੇ ਭੈਣ ਉਹ।
ਹਾਂ, ਨਹੀਂ ਮਿਲ ਵੀ ਜਾਂਦੇ ਖੈਰ, ਪਰ ਉੱਥੇ ਯਾਰ ਸਾਰੇ ਲੋਕ ਨਹੀਂ ਪਾਏ ਜਾਂਦੇ ਇਹਦੇ, ਹਰੇਕ ਨੂੰ ਇੱਥੇ ਲੈਣਾ ਪੈਣਾ।
ਪਾਇਆ ਹੋਇਆ ਲਾ ਲੱਗਦਾ ਨਾ ਪੈਰਾਂ 'ਚ ਵੀ ਪਾਇਆ ਹੋਇਆ।
ਉੱਥੇ ਤਾਂ ਚੌੜੇ ਬਾਜ਼ਾਰ ਵਾਲੇ ਨਹੀਂ ਹਿੱਲਣ ਦਿੰਦੇ ਲੋਕਾਂ ਨੂੰ,
ਆਹ ਦੇਖ, ਹਾਂ ਇੱਥੇ ਬ੍ਰੈਡੀ ਬਹੁਤ
ਚਾਰ ਚਾਰ ਸੌ ਵਾਲੇ।
ਬ੍ਰੈਡੀ।
ਲੱਗਿਆ ਕੋਈ ਬੂਟ ਪਸੰਦ ਆਇਆ?
ਨਾਗਪਾਲ ਵਾਲਿਆਂ ਦੇ ਜਾਂਦੇ ਆ,
ਸਟੈਲੀ ਪੈ ਗਈ ਯਾਰ, ਖੜ ਜਾ ਖੰਡ। ਹਾਂ ਲੱਗਿਆ ਬੂਟ ਕਿਵੇਂ ਲੱਗੇ? ਕਿਉਂ ਮਹਿੰਗੇ? ਤੇ ਹੋਰ ਤੇਰੇ ਕਿੱਥੇ ਨਖਰੇ?
ਵੈਰੀ ਵੈਰੀ ਕਾਸਟਲੀ।
ਫਿਰ ਕਿੱਥੇ ਕਿੱਥੋਂ ਲੈ ਗਿਆ ਤੂੰ?
ਨਾਗਪਾਲ ਵਾਲਿਆਂ ਦੇ ਲਾਵਾਂਗੇ।
ਨਾਗਪਾਲ ਵਾਲਿਆਂ ਨੇ ਭਰਾਵਾ ਰੇਟ ਖਰਾਬ ਕਰਤਾ ਨੋਕੀਆ ਦਾ, ਆ ਸੌਰੀ ਨਾਈਕ ਦਾ।
ਆ ਚੌਂਹਠ ਸੌ ਦੇ ਕਿ ਪੈਂਹਠ ਦੇ ਆ?
ਚੌਂਹਠ ਡਾਲਰ ਦੇ ਆ ਭਰਾਵਾ।
ਇਹ ਚੌਂਹਠ ਡਾਲਰ ਨੜਿਨਵੇਂ ਸੈਂਟ।
ਇਹ ਤਾਂ ਆ ਵੀ ਸਹੀ ਹੈ ਯਾਰ।
ਹਾਂ,
ਹਾਂ, ਛੋਟਾ ਸਾਈਜ਼ ਆ।
ਨਹੀਂ, ਸਾਈਜ਼ ਤਾਂ ਛੋਟੇ ਚ ਵੀ ਮਿਲ ਜਾਣਗੇ।
ਇਹ 'ਚ ਸਾਈਜ਼ ਮਿਲ ਜਾਣਾ ਛੋਟਾ ਵੱਡਾ, ਜਿੱਦਾਂ ਆਹ ਮਤਲਬ ਪਿਆ ਨਾ ਇਹਦੇ ਵਿੱਚ।
ਘੈਂਟ ਆ ਯਾਰ।
ਆਹ ਦੇ ਆ ਸਸਤੇ ਆ ਤੇ ਆਹ ਗਲੀਆਂ 'ਚ ਲੱਗੇ ਵੇ।
ਹੂੰ
ਪਰ ਫਿਰ ਵੀ ਨਾਗਪਾਲ ਵਾਲੇ ਨਹੀਂ ਮਿਲਣੇ ਇੱਥੋਂ।
ਅਸੀਂ ਤਾਂ ਇੰਡੀਆ ਵਾਲੇ ਚੱਲਣਗੇ ਜਦੋਂ ਕੱਸ ਕੇ ਉਦੋਂ ਦੇਖਾਂਗੇ।
ਸਾਰੇ ਮਿਲ ਜਾਣੇ ਜੇ ਲੈਣੇ।
ਰੀਜਨਲ ਦੇਖੀਏ ਲੱਖੇ, ਦੇਖ ਲੈ।
ਹਾਂ, ਇਹਦੇ ਕਿਹੜਾ ਲੈਣਾ? ਜਿਹੜਾ ਹਾਂ, ਇੰਨੇ ਕਿ ਫਰਕ ਸਮਝ ਗਿਆ ਫਿਰ
ਨਿਊਜ਼ੀਲੈਂਡ ਵਾਲੇ ਮੈਨੂੰ ਯਾਰ ਹਰਪ੍ਰੀਤ ਰੇਟ ਪੁੱਛਦਾ ਹੁੰਦਾ ਗਾ ਜਾਂ ਕੁਛ ਵੀ। ਆਹ ਦੇਖ ਲੈ ਹਰਪ੍ਰੀਤ, ਇੱਥੋਂ ਦੇ ਰੇਟ, ਕੈਨੇਡਾ ਦੇ ਪ੍ਰਾਈਸ ਸਾਰੇ।
ਇਹ ਦੇ ਦਾਂਗੇ ਆਪਣੀ Indian
ਤੇ ਜਾਣਾ ਹੀ ਪੈਣਾ।
ਆ ਜਾਓ ਫੇਰ। ਇਹ ਬੀਬੀਆਂ ਇੱਥੇ ਵੜੀਆਂ ਹੋਣ ਨਾ, ਨਿਕਲਦੀਆਂ ਨਹੀਂਗੀਆਂ। ਇਹ ਆਪਾਂ ਹਾਂ
ਨਿਕਲ ਨਹੀਂ ਸਕਦੀਆਂ।
ਬਾਬਾ ਤਾਂ ਫੜ ਪਾਇਆ ਪੰਜ ਚਾਰ ਸੌ ਡਾਲਰ ਦਾ। ਚੱਲ ਸੇਲ ਮਹਿਕਮੇ 'ਚ। ਇਹ ਸਾਡੇ ਯਾਰ ਦੀ ਇੱਕ ਦੀ ਪਸੰਦ ਆ, ਉਹ ਕਹਿੰਦਾ ਹੁੰਦਾ ਗਾ ਜਦੋਂ ਉਹਨੂੰ ਫੋਨ ਕਰੋ ਵੀ ਬੂਟ ਕਿੱਥੋਂ ਲੈਣੇ ਆ, ਕਹਿੰਦਾ ਪਤਾ ਵੀ ਪਜੂਮਾ ਤੋਂ ਲਈਦਾ ਉਹਨਾਂ ਦਾ, ਕਹਿੰਦਾ ਸਸਤਾ ਹੁੰਦਾ, ਸਸਤਾ ਤੇ ਟਿਕਾਊ ਮਾਲ। ਸਾਡੀ ਇਹ ਹੈਗਾ। ਆਹ ਦੇ ਲੱਖੇ ਇਕਤਾਲੀਆਂ ਦੇ ਨਾਟਾਂ ਦੇ ਅੰਤੜੀ ਆ।
ਇੱਥੇ ਆ ਕੇ ਆਪਣਾ ਇਹਨਾਂ ਦਸਾਂ ਵੀਹਾਂ ਵਾਲਾ ਲੱਭ ਜੀ।
ਨਹੀਂ ਵੀ ਆਹ ਚੀਜ਼ ਇਦਾਂ ਲੱਭਣੀਆਂ ਦੇ, ਇਹ ਹੈਗੇ ਆ ਦੇ ਚਾਲੀਆਂ ਦੇ ਇਦਾਂ ਆ ਦੇ
ਆ ਜਾਲੀਆਂ ਦੇ ਲੱਖੇ।
ਆ ਵੀ ਚਾਲੀਆਂ ਦੀ ਆ, ਜੈਡ ਬਲੈਕ ਹੁੰਦੇ।
ਆ ਇਧਰੋਂ ਦੇ ਆ ਬਾਈ, ਤੇਰੇ ਝੋਟਾ ਸਾਈਜ਼ ਆ ਤੇ ਤੇਰੇ ਮੇਜ਼ ਤੇ ਬਾਈ। ਉਹ ਲੱਖੇ ਲੱਖੇ ਆ ਸੱਤਰਾਂ ਦੇ ਆ।
ਬਸ ਇਹ ਚੀਜ਼ ਲੱਭਣੀ।
ਲੱਖਿਆ ਬੂਟ ਦੇਖੀ ਚਾਲੀਆਂ ਦੇ।
ਘੈਂਟ ਆ ਬੂਟ ਇਹ ਤਾਂ।
ਕੈਨੇਡੀਅਨ ਚ ਤਾਂ ਪੰਜ ਛੇ ਚੌਕਾ ਚੌਵੀ, ਚੌਵੀ ਸੌ ਦੇ ਹੋਏ ਲੱਖੇ, ਮਾੜੇ ਨਹੀਂ
ਆਹ ਦੇ ਵੀ ਜਿਹੜੀ ਚੀਜ਼ ਥੱਲੇ ਲਿਖਿਆ ਥੱਲੇ ਲਿਖਿਆ ਨਾ ਵੀਰ
ਹੈ। ਇਹ ਤਾਂ ਮਹਿੰਗੇ ਆ
ਚਾਲੀ ਦੀ ਤਾਂ।
ਚਾਲੀਆਂ ਦੇ ਆਦੇ।
ਚਾਲੀਆਂ ਆ ਲੱਖੇ, ਕੀ ਮਾੜੇ ਚਾਲੀਆਂ ਚ।
ਹੂੰ
ਮੈਂ ਤੇ ਲੱਖਾ ਆਏ ਸੀਗੇ, ਲੱਖਾ ਅੱਠ ਨੂੰ ਆ ਗਿਆ, ਮੈਨੂੰ ਲੱਗਦਾ ਮੈਂ ਤੇਰਾਂ ਨੂੰ ਆਇਆ ਗਾ। ਇਹ ਤੋਂ ਪਹਿਲਾਂ ਮੈਂ ਯੂ ਐਸ ਯੂ ਐਸ ਤੱਕ ਤੋਂ ਖਾ ਗਿਆ ਹੈ।
ਮੈਂ ਜੋ ਇਹ ਲੱਗਦਾ ਪਤਾ ਨਹੀਂ ਪਤਾ
ਉਹ ਥ੍ਰੀ ਡੀ ਜੀ ਫਿਲਮ ਜੀ ਦਿਖਾਉਂਦੇ ਮੈਨੂੰ ਲੱਗਦਾ।
ਥ੍ਰੀ ਡੀ।
ਮੈਟਾ ਮੈਟਾਵਰਸ ਬਹੁਤ ਡਰੀ ਜਾਂਦਾ ਹੁੰਦਾ ਬੰਦਾ।
ਹਾਂ, ਥ੍ਰੀ ਡੀ ਬਣਦਾ ਹੀ ਉਹ ਇਹ। ਵਰਚੁਅਲ ਦੁਨੀਆ। ਆ ਆ ਹੈਗਾ ਡਾਲਰ ਆ, ਇਹਦੇ ਚ ਚਾਰ ਡਾਲਰ ਤੋਂ ਉੱਤੇ ਕੋਈ ਚੀਜ਼ ਨਹੀਂ ਗੀ। ਅੱਛਾ ਜੀ। ਹਾਂ,
ਲਿਖਿਆ ਬਰਥਡੇ ਬੁਰਥਡੇ ਵਾਸਤੇ ਆ ਮੇਰਾ, ਕਿਉਂਕਿ ਉੱਥੇ ਹਰਪ੍ਰੀਤ ਕੋਲ ਇੱਕ ਮਾਰਕੀਟ ਦੇਖਿਆ ਮੈਂ ਨਿਊਜ਼ੀਲੈਂਡ, ਉਹ ਵੀ ਐ ਸਸਤੀ ਹੁੰਦੀ ਹੈਗੀ।
ਚਾਰ ਡਾਲਰ ਤੋਂ ਉੱਤੇ ਕੋਈ ਚੀਜ਼ ਨਹੀਂ ਹਰੇਕ ਚੀਜ਼ ਅੱਖਾਂ ਦੇ ਲਾ ਦਿੰਦੇ, ਪਰ ਉਹ ਤਾਂ ਦੱਸ ਦਿੰਦਾ ਭੈਣ।
ਤੇ ਉਵੇਂ।